ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਮੈਂ ਲੱਗੀ ਸੀ ਸਬਜ਼ੀ ਭਾਜੀ ਬਣਾਉਣ, ਕਿਉਂਕਿ ਅੱਜ ਮੈਂ ਫੇਰ ਜਾਣਾ ਆਪਣੇ ਪੇਕਿਆਂ ਨੂੰ। ਮੈਂ ਕਿਹਾ ਵੀ ਚਲੋ ਨਾਲੇ ਬੀਬੀ ਦੀ ਖਬਰਸਾਰ ਦੁਬਾਰਾ ਲਿਆਈਏ, ਕਿ ਕੋਈ ਬੀਬੀ ਕਾਫੀ ਡਾਊਨ ਜੀ ਹੋ ਗਈ ਤੀ ਵਿੱਚ ਨੂੰ, ਫਿਰ ਸ਼ਾਮ ਥਾਈਂ ਮੁੜ ਆਉਂਗੀ। ਠੀਕ ਹੈ ਜੀ। ਮੈਂ ਕਿਹਾ ਚਲੋ ਸਬਜ਼ੀ ਭਾਜੀ ਦਾ ਕਰ ਜੰਨੀ ਆ, ਫਿਰ ਆ ਕੇ ਫਿਕਰ ਨਹੀਂ ਰਹੂਗਾ।
ਹਾਂ ਵੀ ਸੰਧੂ ਸਾਹਿਬ।
ਹਾਂਜੀ।
ਕਿਆ ਲੱਗੇ ਹੈ ਕਰਨ ਹੁਣ?
ਮੈਂ ਕਿਹਾ ਮੈਂ ਸਬਜ਼ੀ ਬਣਾ ਲਾਂ, ਫਿਰ ਸ਼ਾਮ ਨੂੰ ਮੈਨੂੰ ਫਿਕਰ ਨਹੀਂ ਰਹੂਗਾ ਜੇ ਮਾੜਾ ਮੋਟਾ ਵੇਲਾ ਕੁਵੇਲਾ ਹੋ ਗਿਆ, ਤਾਂ ਕਰਕੇ ਸਬਜ਼ੀ ਬਣਾਉਣ ਲੱਗੀ ਆ।
ਚਲ। Okay, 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 okay.
ਤੁਸੀਂ ਕੀ ਕਰਦੇ ਫਿਰਦੇ ਹੋ?
ਬਸ ਮੈਂ ਵਿਹਲਾ ਤਾਂ, ਪਹਿਲਾਂ ਮੋਟਰ ਤੇ ਗੇੜਾ ਮਾਰ ਕੇ ਆਇਆ, ਮੋਟਰ ਤੋਂ ਬਾਅਦ ਘਰ ਬਹਿ ਗਿਆ।
ਅੱਛਾ, ਤੁਸੀਂ ਵਿਹਲੇ ਤੇ ਹੈਂ, ਵਧੀਆ।
ਵਿਹਲੇ ਤੇ ਹੁਣ।
ਨਾ ਵਧੀਆ, ਫਿਰ ਮੌਜਾਂ ਕਰਦੇ ਫਿਰਦੇ ਹੋ, ਹੈਂ?
ਫਿਰ ਦੇਖ ਮੌਜਾਂ ਆ, ਜਦ ਸੀਜ਼ਨ 'ਚ ਫਸੇ ਹੁੰਦੇ ਆ ਜਦ, ਜਾਂ ਸਾਡੀਆਂ ਮੌਜਾਂ ਨਹੀਂ ਹੁੰਦੀਆਂ।
ਨਹੀਂ, ਫਿਰ ਸਾਨੂੰ ਤਾਂ ਸੀਜ਼ਨ ਲਈ ਉਹ ਕੰਮ ਹੁੰਦਾ। ਹੁਣ ਸਾਡਾ ਤਾਂ ਸਦਾ ਹੀ ਸੀਜ਼ਨ ਚੱਲੀ ਜਾਂਦਾ, ਸਾਡਾ ਤਾਂ ਐਤਵਾਰ ਨੂੰ ਵੀ ਸੀਜ਼ਨ ਹੁੰਦਾ, ਸਾਡਾ ਤਾਂ ਬਿਮਾਰੀ ਠਮਾਰੀ 'ਚ ਵੀ ਸੀਜ਼ਨ ਇਹ ਹੁੰਦਾ ਹੈ। ਹੈਂ, ਸਾਨੂੰ ਕੋਈ ਤਿੱਥ ਤਿਉਹਾਰ ਦੀ ਛੁੱਟੀ ਨਹੀਂ, ਸਗੋਂ ਤਿੱਥ ਤਿਉਹਾਰ 'ਚ ਤਾਂ ਜਨਾਨੀਆਂ ਦਾ ਸੀਜ਼ਨ ਵੱਧ ਹੁੰਦਾ, ਘਰ ਸਾਫ਼ ਕਰ ਲੈ, ਸਫਾਈਏ ਕਰ ਲੈ, ਜੇ ਕਰ ਲੈ, ਕੱਪੜੇ ਧੋ ਲੈ।
ਹਾਂ। ਨਾ ਅਸੀਂ ਨਾਲ ਨਹੀਂ ਲੱਗਦੇ ਤੁਹਾਡੇ ਸਾਫ ਸਫਾਈ ਨੂੰ?
ਲੈ 10 ਮਿੰਨਤਾਂ ਕਰੀ ਦੀਆਂ ਤਾਂ ਕਿਤੇ ਚੱਕ ਕੇ ਡੱਕਾ ਐਂ ਧਰਦੇ ਹੋ, ਕਿਹੜਾ ਤੁਸੀਂ ਨਾਲ ਕੰਮ ਕਰਾਉਂਦੇ ਹੋ?
ਉਹ ਬੱਸ ਕਰ, ਬੱਸ ਕਰ, ਕਰੇ ਕਰਾਏ ਤੇ ਹੀ ਪਾਣੀ ਫੇਰਤਾ।
ਹਾਂ, ਦੇਖ ਸਰਦਾਰਾ, ਮੈਂ ਦੱਸਾਂ ਤੈਨੂੰ ਸਿੱਧੀ ਸਿੱਧੀ ਗੱਲ, ਵਿਆਹ ਤੋਂ ਪਹਿਲਾਂ ਬੜੀ ਵਧੀਆ ਜ਼ਿੰਦਗੀ ਤੀ, ਵਿਹਲੇ ਰਹੀਦਾ ਤਾ ਟੌਰ ਨਾਲ।
ਹਾਂ। ਅੱਛਾ। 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 ਹਾਂ।
ਜਿੱਦਣ ਦਾ ਕਰਾ ਲਿਆ ਵਿਆਹ,
ਹਾਂ।
ਫੇਰ ਭਾਈ ਮੇਰੇ ਸਹੁਰਿਆਂ ਨੇ ਚਾੜਤਾ ਮੈਨੂੰ ਚੌਂਕੇ। ਹੁਣ ਮੈਨੂੰ ਆਹ ਹਾਲਤ ਦੇਖ ਕੇ ਲੱਗ ਹਾਂ,
ਅੱਛਾ, ਚੁੱਲ੍ਹੇ ਚੌਂਕੇ ਤੇ ਚੱਲ। ਅੱਛਾ।
ਫਿਰ ਮੇਰੇ ਸਹੁਰਿਆਂ ਨੇ ਚਾੜਤਾ ਮੈਨੂੰ ਚੁੱਲ੍ਹੇ ਚੌਂਕੇ, ਮੇਰੀਆਂ ਨਣਦਾਂ ਨੇ।
ਅੱਛਾ। ਹਾਂ।
ਉਹ ਫਿਰ ਨਣਦਾਂ ਚਾੜ ਕੇ ਚੌਂਕੇ ਮੈਨੂੰ ਚਲੇ ਗਈਆਂ ਸਹੁਰਿਆਂ ਨੂੰ।
ਭੁੱਲ ਗਈਆਂ ਵਿਚਾਰੀਆਂ ਮੁੜ ਕੇ।
ਹੈਂ, ਹੁਣ 28 ਸਾਲ ਹੋ ਗਏ, ਉਹ ਵਿਚਾਰੀਆਂ ਮੈਨੂੰ ਚੌਂਕੇ ਤੋਂ ਉਤਾਰਨਾ ਗਈਆਂ ਭੁੱਲ।
ਹਾਂ। ਹਾਂ। ਅੱਛਾ।
ਹੁਣ ਜੱਦੀ ਮੈਂ ਚੌਂਕੇ 'ਚ ਹੀ ਆ।
ਅੱਛਾ, ਇਹ ਜਿਹਾ ਹੁੰਦਾ ਚੁੱਲ੍ਹਾ ਚੌਂਕਾ, ਜਿੱਥੇ ਫਸ ਗਈ ਕਿਰਾਂ ਆ ਕੇ ਨਾ, ਮੁੜ ਕੇ ਤਾਂ ਬਸ ਫਿਰ ਜਿਵੇਂ ਕਹਿੰਦੇ ਐਂਡ ਆਫ ਜਾ ਕੇ ਹੀ ਨਿਕਲਦਾ ਬੰਦਾ।
ਹਾਂ ਹਾਂ,
ਜਾਂ ਫਿਰ ਚਲੋ ਕਰਮ ਵਾਲੀ ਨੂੰਹ ਪੁੱਤ ਆ ਜਾਂਦਾ ਬੰਦੇ ਦੇ ਗਾਹਾਂ, ਫਿਰ ਬਚ ਬੁਚ ਜਾਂਦਾ।
ਨਹੀਂ ਹੁਣ ਮੈਨੂੰ ਸਾਰੀਆਂ ਭੈਣਾਂ ਦੱਸਿਓ ਵੀ ਮੈਂ ਕੋਈ ਝੂਠ ਬੋਲਿਆ? ਵੀ ਭਾਈ ਮੈਨੂੰ ਚੌਂਕੇ ਚਾੜ ਕੇ 28 ਸਾਲ ਹੋ ਗਏ, ਚੌਂਕੇ ਚਾੜ ਕੇ ਭੁੱਲ ਗਏ ਚੌਂਕੇ ਤੋਂ ਉਤਾਰਨਾ ਹੈ ਨਾ।
ਨਾ, ਬਿਲਕੁਲ। ਆਏ ਆਏ ਓਏ।
ਬਈ ਹੁਣ ਤਾਂ ਕਰਕੇ ਬਸ ਅਲਜੀ ਫਲਜੀ ਜੀ ਹਰਦਮ ਰਹੀ ਤਾਂ ਸਾਰੀਆਂ ਭੈਣਾਂ ਦਾ ਹੀ ਆਹੀ ਹਾਲ ਆ, ਇੱਕ ਦਾ ਨਹੀਂ।
ਹਾਂ।
ਮੈਂ ਇਕੱਲੀ ਨਹੀਂ ਆਪਣੀ ਗੱਲ ਕਰਦੀ, ਮੈਂ ਆਪਣੇ ਭਾਈਚਾਰੇ ਸਾਰੇ ਦੀ ਉਹ ਗੱਲ ਕਰਦੀ ਹਾਂ, ਸਾਰੀਆਂ ਭੈਣਾਂ ਦਾ ਆਹੀ ਹਾਲ ਹੈ।
ਹਾਂ।
ਬਈ ਜਦੋਂ
ਵੀ ਤੁਸੀਂ ਵੀ ਦੱਸਿਓ ਤੁਹਾਨੂੰ ਕਿੰਨੇ ਕਿੰਨੇ ਸਾਲ ਹੋ ਗਏ ਚੁੱਲ੍ਹੇ ਚੌਂਕੇ ਤੇ ਚੜੀਆਂ ਨੂੰ ਔਰ ਕਿੰਨੇ ਕੱਖ ਤੁਹਾਡੇ ਹੱਡ ਛੁੱਟੇ ਮੁੜ ਕੇ ਹੈਂ। ਆਏ ਆਏ
ਹੱਡ ਤਾਂ ਫਿਰ ਲਾਸਟ ਟਾਈਮ ਛੁੱਟਦੇ ਨੇ,
ਨਾ ਦੇਖੋ, ਜਾਂ ਤਾਂ ਲਾਸਟ ਟਾਈਮ ਛੁੱਟਦੇ ਆ ਜਾਂ ਫਿਰ ਧੀ ਭੈਣ ਆ ਜਾਵੇ ਫਿਰ, ਹਾਂ ਫਿਰ ਵੀ ਕਾਹਨੂੰ ਛੱਡਦੀਆਂ
ਜਾਂ ਫਿਰ ਚੰਗੀ ਧੀ ਭੈਣ ਆ ਜਾਵੇ। ਹਾਂ, ਉਹ ਫਿਰ ਮੇਰੇ ਜੇ ਨੂੰਹ ਆ ਗਈ, ਮੈਂ ਉਹਨੂੰ ਚੌਂਕੇ ਚੜਾ ਕੇ ਭੁੱਲ ਜਾਣਾ,
ਆ, ਫਿਰ ਪੰਗਾ ਤਾਂ ਆਈ ਆ।
ਇਹ ਵੀ ਗੱਲ ਹੋਣੀ ਹੈ ਨਾ।
ਹਾਂ ਬਿਲਕੁਲ ਬਿਲਕੁਲ ਬਿਲਕੁਲ।
ਹਾਂ, ਫਿਰ ਮੈਂ ਆਪਣੀ ਨੂੰਹ ਨੂੰ ਚੌਂਕੇ ਚੜਾ ਕੇ ਭੁੱਲ ਜਾਣਾ। ਵੈਸੇ ਹੁਣ ਤਾਂ ਮੈਂ ਜਮਾਂ ਹੀ ਭੁੱਲੂੰਗੀ, ਕਿਉਂਕਿ ਜਿਹੜੀਆਂ ਮੇਰੇ 'ਚ ਕਸਰਾਂ ਮੈਂ ਉਹਦੇ ਨਾਲ ਹੀ ਕੱਢੂੰਗੀ।
ਉਹਦੇ ਰਾਹੀਂ ਕੱਢਾਂਗੇ। ਤੂੰ ਬਹਿ ਜਾ ਬਹਿ ਜਾ, ਮੁੰਡਾ ਵਿਆਹੁਣਾ, ਅਗਲਿਆਂ ਨੇ ਕਹਿਣਾ ਦੇਖੋ ਪਹਿਲਾਂ ਹੀ ਲੱਗੀ ਕਰਨੇ ਤਾਂ ਵੀ ਇਹ ਨਹੀਂ ਸਾਡੀ ਨੂੰ ਤਾਰਦੀ ਗਈ ਨੂੰ ਕੰਮ ਤੋਂ ਗਾਹਾਂ। ਆਏ ਹਾਏ, ਇਹ ਤਾਂ ਇੱਕ ਬਸ ਸਿਸਟਮ ਹੈ ਬੰਦੇ ਦਾ ਬਣਿਆ ਹੋਇਆ, ਬੰਦਾ ਫਸ ਜਾਂਦਾ ਕਿਰਾਂ ਚੜ੍ਹ ਕੇ ਜ਼ਿਆਦਾ ਲੈਣ ਤੇ, ਇਹ ਜ਼ਿੰਮੇਵਾਰੀਆਂ ਇਹੋ ਜਿਹੀਆਂ ਹੀ ਆ ਅਸਲ।
ਹੱਸਦੇ ਆ ਜੀ। ਬਸ ਸੱਚੀ ਗੱਲ ਹੈ।
ਵੈਸੇ ਜੇ ਇੱਕ ਹਿਸਾਬ ਕਿਤਾਬ ਲਾਵੇ, ਚੱਲ ਅਸੀਂ ਖੇਤੀ ਕਰਦੇ ਹਾਂ, ਚੱਲ ਜਿੰਨੇ ਮਤਲਬ ਸਿਸਟਮ ਹੈ ਬੰਦੇ ਨੂੰ ਕਿੰਨਾ ਕੁ ਚਿਰ ਕੰਮ ਹੁੰਦਾ।
ਹਾਂਜੀ।
ਜੀਰੀ ਕਣਕ ਵਾਲਾ ਤਾਂ ਜਮਾਂ ਹੀ ਵਿਹਲਾ, ਮਹੀਨਾ ਖੰਡ ਉਹ ਟਾਈਮ ਲਾ ਕੇ ਤੇ ਜਾਂ ਫਿਰ ਵੱਢਣ ਵੁੱਢਣ ਦੇ ਟਾਈਮ ਜਾਂ ਫਿਰ ਕਣਕ ਦੇ।
ਨਹੀਂ ਫੇਰ ਵੀ
ਜਿਵੇਂ ਹੁਣ ਚਲੋ ਆਪਾਂ ਆਲੂ ਲਾਉਂਦੇ ਆ, ਆਲੂਆਂ ਕਰਕੇ ਆਪਾਂ ਨੂੰ ਸਿਆਲ ਸਿਆਲ ਟੇਕ ਨਹੀਂ ਹੁੰਦੀ, ਠੀਕ ਆ ਨਾ?
ਨਹੀਂ, ਤੁਸੀਂ ਮੇਰੀ ਗੱਲ ਸੁਣੋ, ਆਪਾਂ ਕੰਮ ਕਿਸੇ ਦੀ ਵੀ ਗੱਲ ਕਰਦੇ ਹਾਂ, ਇਕੱਲੀ ਖੇਤੀ ਦੀ ਨਹੀਂ ਗੱਲ ਕਰਦੇ, ਕਿਸੇ ਵੀ ਕੰਮ ਦੀ ਗੱਲ ਕਰਦੇ ਹਾਂ।
ਹਾਂ ਹਾਂ
ਆਦਮੀ ਤਾਂ ਫੇਰ ਵੀ ਕਿਤੇ ਨਾ ਕਿਤੇ ਮਾੜਾ ਮੋਟਾ ਵਿਚਾਰਾ ਆਰਾਮ ਕਰ ਲੈਂਦੇ ਆ ਵੀ ਹੁਣ ਸਾਡਾ ਅਸੀਂ ਰਿਓ ਪਾ ਕੇ ਵਿਹਲੇ ਹੋ ਗਏ, ਹੁਣ ਅਸੀਂ ਸਪਰੇਅ ਕਰਕੇ ਵਿਹਲੇ ਹੋ ਗਏ।
ਹਾਂ,
ਵੀ ਜਿਹੜੀ ਔਰਤ ਹੈ, ਔਰਤ ਨੇ ਨਿੱਤ ਦੇ ਟਾਈਮ ਟੇਬਲ ਦੇ ਫਿੱਟ ਤੇ ਨਿੱਤ ਤੇ।
ਉਹ ਤਾਂ ਪੱਕਾ ਉਹਦਾ 4 ਜਾਂ 4:30 ਦਾ ਪੱਕਾ ਟਾਈਮ ਉਹਦਾ।
ਹੁਣ ਜਿੱਕਣ ਮੈਂ 4:30 ਉੱਠਦੀ ਹਾਂ, ਹੁਣ 4:30 ਤੋਂ 11 ਵਜੇ ਤੱਕ ਤਾਂ ਮੈਂ ਟੋਟਲੀ ਜਮਾਂ ਹੀ ਵਿਹਲੀ ਨਹੀਂ ਹੈਗੀ।
ਹਾਂ ਨਹੀਂ ਹੈਗੀ।
ਠੀਕ ਆ, ਪਹਿਲਾਂ ਇੱਧਰ ਕਰਦੀ ਹਾਂ, ਫਿਰ ਉੱਧਰ ਵੀ ਜਾ ਕੇ ਸਾਰਾ ਨਿਬੇੜ ਕੇ ਆਉਂਦੀ ਹਾਂ, ਫੇਰ ਆ ਕੇ ਸਾਰਾ ਇੱਧਰ ਕਰਨਾ, ਬੱਚਾ ਤੋਰਨਾ ਹੈ, ਬਿਲਕੁਲ ਨਹੀਂ ਵਿਹਲੀ। ਜੇ ਕਿਤੇ ਨੂੰ ਹੁਣ ਜਾਣਾ, ਲਾ ਲਓ ਹੁਣ ਮੈਂ ਪੇਕਿਆਂ ਨੂੰ ਜਾਣਾ, ਹੁਣ ਆਹ ਸਾਰਾ ਨਿਬੇੜ ਕੇ ਜਾਣਾ, ਠੀਕ ਆ, ਹੁਣ ਫੌ ਟੁੱਟ ਜਾਣਾ ਹੈ ਨਾ, ਉੱਥੇ ਨੂੰ ਜਾਣਾ ਬਸ ਮੁਰਦਲੀ ਜੀ, ਥੱਕੀ ਟੁੱਟੀ ਜੀ, ਫੇਰ ਆ ਕੇ ਸ਼ਾਮ ਨੂੰ ਫੇਰ ਪਕਾ ਕੇ ਖਾਣੀਆਂ ਨੇ।
ਫੇਰ ਆ ਕੇ ਸ਼ਾਮ ਨੂੰ ਫੇਰ ਕਰਨਾ। ਹਾਂ ਫੇਰ ਪਕਾ ਕੇ ਖਾਣੀ, ਬਿਲਕੁਲ ਸਹੀ ਗੱਲ ਆ।
ਮੈਂ ਇਹੀ ਕਹਿੰਦੀ ਹੁੰਦੀ ਹਾਂ ਕੁੜੀਆਂ ਚਿੜੀਆਂ ਨੂੰ, ਇਹੀ ਕਹਿੰਦੀ ਹਾਂ ਵੀ ਪੁੱਤਰ ਜੀ ਔਰ ਭੈਣਾਂ ਮੇਰੀਆਂ ਜਿਹੜੀਆਂ ਮੇਰੇ ਹਾਣ ਦੀਆਂ, ਮੇਰੇ ਤੋਂ ਬੜੀਆਂ, ਬਈ ਤੁਸੀਂ ਭਾਗਾਂ ਵਾਲੀਆਂ ਜਿਹੜੇ ਭਰੇ ਪਰਿਵਾਰਾਂ ਚੋਂ।
ਜਿਨ੍ਹਾਂ ਦੇ ਘਰ ਦੇ ਵਿੱਚ ਮਤਲਬ ਮਾਂ-ਬਾਪ ਨੇ, ਮਤਲਬ ਕਹਿਣ ਦਾ ਸਪਸ਼ਟ ਗੱਲ ਤਾਂ ਆਹ ਹੈ ਅਸਲ ਤਾਂ।
ਹਾਂ, ਸੱਸ ਸਹੁਰਾ ਹੈ, ਹਾਂ ਸੱਸ ਸਹੁਰਾ ਹੈ, ਦਰਾਣਾ ਜਠਾਣਾ ਹੈ, ਨਣਦਾਂ ਨੇ ਛੋਟੀਆਂ ਬੜੀਆਂ, ਭਾਗਾਂ ਵਾਲੇ ਘਰ ਨੇ। ਕਿਉਂਕਿ ਜਿਹੜੀ ਘਰ 'ਚ ਇਕੱਲੀ ਧੀ ਨੂੰਹ ਹੁੰਦੀ ਹੈ ਨਾ, ਉਹਨੂੰ ਬਿਲਕੁਲ ਟੇਕ ਨਹੀਂ ਹੁੰਦੀ, ਉਹਦਾ ਕੋਈ ਜਾਣ ਦਾ ਉਹੋ ਜਿਹਾ ਸ਼ੌਂਕ ਪੂਰਾ ਨਹੀਂ ਹੁੰਦਾ। ਕਿਉਂਕਿ ਜਦੋਂ ਵੀ ਅਸੀਂ ਜਾਂਦੇ ਹਾਂ ਤਾਂ ਭੱਜ ਦੌੜ ਕਰਕੇ ਕੰਮ ਨਿਬੇੜ ਕੇ ਜਾਂਦੇ ਹਾਂ, ਆ ਕੇ ਫੇਰ ਹਲ ਹਲ ਕਰਨੀ ਆ। ਠੀਕ ਹੈ ਬਈ ਜੇ ਤੁਹਾਡੇ ਪਰਿਵਾਰ ਕਹਿੰਦੇ ਨੇ ਬਈ ਜੁਆਇੰਟ ਫੈਮਿਲੀ ਆ ਤੁਹਾਡੀ, ਤਾਂ ਉਸ ਫੈਮਿਲੀ ਨੂੰ ਜੋੜਨ ਦੀ ਤਾਂਘ 'ਚ ਰਿਹਾ ਕਰੋ, ਜੋੜਨ ਦੀ 'ਚ, ਤੋੜਨ ਦੀ 'ਚ ਨਹੀਂ।
ਹਾਂ
ਕਿਉਂਕਿ ਜੇ ਦੋ ਦਰਾਣੀ ਜਠਾਣੀ ਹੈ, ਉਹਨਾਂ ਨੂੰ ਇੱਕ ਦੂਈ ਦਾ ਆਸਰਾ ਹੈ। ਇੱਕ ਹੈਗੀ ਹੈ, ਉਹਦੇ ਸਿਰ ਤੇ ਕੰਮ ਛੱਡ ਕੇ ਦੂਈ ਜਾ ਸਕਦੀ ਹੈ। ਜੇ ਦੂਈ ਘਰ ਹੈ ਤਾਂ ਦੂਈ ਜਾ ਸਕਦੀ ਹੈ।
ਬਿਲਕੁਲ ਜਾ ਸਕਦੀ ਆ, ਹਾਂ, ਦੂਈ ਜਾ ਸਕਦੀ ਆ।
ਹੁਣ ਮੈਂ ਕਿਹਦੇ ਸਿਰ ਤੇ ਜਾਣਾ?
ਆਪੇ ਕਰਨਾ ਸਾਰਾ ਕੁਛ।
ਠੀਕ ਹੈ, ਹੁਣ ਮੈਂ ਤੁਹਾਨੂੰ ਕਹਿੰਦੀ 11 ਵਜੇ ਨਿਬੜੇ, 11 ਵਜੇ ਤੋਂ ਬਾਅਦ ਆ ਲੱਗੀਆਂ ਕਰਨ, ਉਹੀ 2-4 ਘੰਟੇ ਲਾਉਣੇ ਆ, ਆ ਕੇ ਹਲ ਹਲ ਫੇਰ ਕਰਨਾ ਹੈ। ਜਾਣ ਦਾ ਵੀ ਮਜ਼ਾ ਨਹੀਂ ਆਉਂਦਾ, ਕਿਉਂਕਿ ਧਿਆਨ ਪਿੱਛੇ ਰਹਿਣਾ ਹੈ ਵੀ ਜਾ ਕੇ ਕੰਮ ਕਰਨਾ ਹੈ।
ਉਹੀ ਮੁੜ ਕੇ ਉਹੀ ਮਤਲਬ ਮੰਜੀ ਉਹੀ ਥਾਂ ਵਾਲੀ ਗੱਲ ਜਿਵੇਂ ਕਹਿੰਦੇ ਹੁੰਦੇ ਆ ਨਾ, ਉਹ ਕਹਾਵਤ ਇੱਕ।
ਹਾਂ ਹਾਂ ਬਈ ਸੋਹੀ ਗੱਲਾਂ ਜਾਣੀ ਮੈਂ ਹਰ ਇੱਕ ਵੀਡੀਓ 'ਚ ਇਹੀ ਸਿੱਖਿਆ ਦਿੰਦੀ ਹੁੰਦੀ ਹਾਂ ਧੀਆਂ ਭੈਣਾਂ ਨੂੰ। ਦੇਖੋ ਜੀ, ਕਦੇ ਮੂੰਹੋਂ ਗਲਤ ਲਫ਼ਜ਼ ਨਹੀਂ ਕੱਢੀਦਾ, ਚੱਕ ਥੱਲ ਵਾਲਾ ਲਫ਼ਜ਼ ਨਹੀਂ ਕੱਢੀਦਾ। ਇਹੀ ਹਮੇਸ਼ਾ ਮੇਰਾ ਕਹਿਣ ਦਾ ਇਸ਼ਾਰਾ ਮੇਰਾ ਇਹੀ ਹੁੰਦਾ ਹੈ ਬਈ ਹਮੇਸ਼ਾ ਪਰਿਵਾਰਾਂ ਨੂੰ ਜੋੜ ਕੇ ਰੱਖੋ। ਕੋਈ ਗੱਲ ਨਹੀਂ, ਜਿੱਥੇ ਦੋ ਭਾਂਡੇ ਆ ਉਹ ਖੜਕਦੇ ਰਹਿੰਦੇ ਨੇ, ਮਾਵਾਂ ਧੀਆਂ ਵੀ ਲੜ ਪੈਂਦੀਆਂ ਨੇ, ਪਿਓ ਪੁੱਤ ਵੀ ਲੜ ਪੈਂਦੇ ਨੇ। ਜਾਣੀ ਆਏ ਐ ਸਾਡੀ ਜਿਹੜੀ ਜੰਮਣੇ ਵਾਲੀ ਮਾਂ ਹੁੰਦੀ ਹੈ, ਉਹ ਧੀ ਨੂੰ ਕੁਛ ਕਹਿ ਲਵੇ, ਧੀ ਹੱਸ ਕੇ ਟਾਲ ਦਿੰਦੀ ਹੈ।
ਖੜ ਜਾ, ਮਸਾਲਾ ਚੜ ਗਿਆ,
ਜੇ
ਖੜ ਜਾ, ਆਏ ਹਾਏ, ਹੁਣ ਚੱਲ।
ਜੇ ਸਾਨੂੰ ਇਹੀ ਦੋ ਗੱਲਾਂ ਸਾਡੀ ਸੱਸ ਕਹਿ ਲਵੇ, ਸਾਡੇ ਉਹ ਦਿਲ ਤੇ ਲੱਗ ਜਾਂਦੀਆਂ। ਸੱਸ ਨੂੰ ਅਸੀਂ ਕੌੜ ਅੱਖ ਦੇਖਣ ਲੱਗ ਜਾਂਦੀਆਂ, ਸੱਸ ਨੂੰ ਅਸੀਂ ਆਪਣਾ ਦੁਸ਼ਮਣ ਸਮਝਣ ਲੱਗ ਜਾਂਦੀਆਂ।
ਬਿਲਕੁਲ।
ਠੀਕ ਹੈ, ਅਸੀਂ ਇਹ ਕੱਲੀਆਂ ਸੱਸਾਂ ਦਾ ਇੱਥੇ ਕਸੂਰ ਨਹੀਂ ਹੈਗਾ, ਇੱਥੇ ਧੀਆਂ ਨੂੰਹਾਂ ਦਾ ਵੀ ਉਨਾ ਹੀ ਕਸੂਰ ਹੈ। ਕਿਉਂਕਿ ਧੀ ਨੂੰਹ ਹੈ ਨਾ ਜਿਹੜੀ, ਮੈਂ ਸਾਰੀਆਂ ਨੂੰ ਨਹੀਂ ਕਹਿੰਦੀ, ਮੈਂ ਫੇਰ ਕਹਿੰਦੀ ਹਾਂ, ਮੈਂ ਸਾਰੀਆਂ ਦੀ ਗੱਲ ਨਹੀਂ ਕਰਦੀ ਹੈਗੀ। ਬਹੁਤ ਸੂਝਵਾਨ ਕੁੜੀਆਂ ਨੇ ਜਿਹੜੀਆਂ ਸਹੁਰੇ ਘਰ ਦੀਆਂ ਬਹੁਤ ਹਵਰੀਆਂ ਜਬਰੀਆਂ ਝੱਲ ਲੈਂਦੀਆਂ ਨੇ। ਬਈ ਕਾਫੀ ਕੁੜੀਆਂ ਦਾ ਸੁਭਾਅ ਇਹ ਹੁੰਦਾ ਹੈ ਵੀ ਸੱਸ ਦੀਆਂ ਗੱਲਾਂ ਨੂੰ ਦਿਲ 'ਤੇ ਲਾ ਲੈਣਾ, ਸੱਸ ਨੂੰ ਸੱਸ ਦੀ ਨਿਗਾਹ ਨਾਲ ਹੀ ਦੇਖਣਾ ਹੈ।
ਉਹਨੂੰ ਮਾਂ ਵਾਲਾ ਤਾਂ ਉਹਦੇ ਚ ਮਤਲਬ ਦੇਖਣਾ ਹੀ ਨਹੀਂ ਇਹਨਾਂ ਨੇ ਵੀ ਇਹ ਹੁਣ ਸਾਡੀ ਮਾਂ ਹੈ, ਅਸੀਂ ਪਿੱਛੋਂ ਛੱਡ ਕੇ ਆਏ ਸਾਰਾ ਕੁਛ ਇਹਦਾ, ਅਸੀਂ ਉਹ ਸਿਸਟਮ ਚਲਾਉਣਾ ਮੁੜ ਕੇ ਇਹ ਘਰ ਦਾ। ਉਹ ਗੱਲ ਤਾਂ ਭੁੱਲੇ ਜਾਂਦੀਆਂ ਨੇ ਕਈ ਵਾਰੀ।
ਬਿਲਕੁਲ।
ਹਾਂ,
ਦੇਖੋ, ਸੱਸਾਂ ਤੋਂ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ, ਚੰਗੀਆਂ ਸੱਸਾਂ ਤੋਂ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ। ਜੇ ਅਸੀਂ ਸਿੱਖੀਏ, ਨਾਲੇ ਤਾਂ ਸਾਡੇ ਘਰ ਦੀ ਸੋਭਾ ਹੋ ਜਾਂਦੀ ਹੈ, ਨਾਲੇ ਸਾਡੇ ਘਰ ਦੇ ਕੰਮ ਹੋ ਜਾਂਦੇ ਆ, ਨਾਲੇ ਅਸੀਂ ਸੱਸਾਂ ਤੋਂ ਚੰਗੀਆਂ ਚੰਗੀਆਂ ਗੱਲਾਂ ਲਈ ਅੱਗੇ ਵਾਲੇ ਆਉਣੇ ਵਾਲੇ ਟਾਈਮ ਲਈ, ਓਵਰ ਏਜ ਲਈ ਅਸੀਂ ਤਿਆਰ ਹੋ ਜਾਂਦੀਆਂ। ਸਾਨੂੰ ਪਤਾ ਲੱਗਦਾ ਦੁੱਖਾਂ 'ਚ ਕਿਵੇਂ ਜਾਣਾ, ਸੁੱਖਾਂ 'ਚ ਕਿਵੇਂ ਜਾਣਾ, ਕਿਹਦੇ ਕੋਲ ਬੈਠ ਕੇ ਕਿਵੇਂ ਗੱਲ ਕਰਨੀ ਹੈ,
ਕਿਵੇਂ ਖੜਨਾ, ਕਿਵੇਂ ਬੈਠਣਾ ਕਿਸੇ ਕੋਲ।
ਕਿਵੇਂ ਅਸੀਂ ਕਿਸੇ ਕੋਲ ਖੜ੍ਹਨਾ, ਕਿਵੇਂ ਅਸੀਂ ਕਿਸੇ ਕੋਲ ਬੈਠਣਾ। ਸਾਨੂੰ ਸਾਡੀ ਸਭ ਤੋਂ ਪਹਿਲੀ ਟੀਚਰ ਹੁੰਦੀ ਹੈ ਸਾਡੀ ਮਾਂ, ਜਿਹੜੀ ਸਾਨੂੰ ਜਨਮ ਦਿੰਦੀ ਹੈ। ਧੀਆਂ ਦੀ ਗੱਲ ਕਰਦੀ ਹਾਂ ਮੈਂ, ਸਭ ਤੋਂ ਪਹਿਲੀ ਟੀਚਰ ਹੁੰਦੀ ਹੈ ਸਾਡੀ ਮਾਂ, ਜਿਹੜੀ ਸਾਨੂੰ ਜਨਮ ਦਿੰਦੀ ਹੈ। ਸਹੁਰੇ ਘਰ ਆ ਕੇ ਦੇਖੋ, ਅਸੀਂ 20-22 ਸਾਲ ਆਪਣੀ ਮਾਂ ਕੋਲ ਕੱਟਦੇ ਹਾਂ, ਸਾਨੂੰ ਮਾਂ ਬਹੁਤ ਕੁਛ ਸਿਖਾਉਂਦੀ ਹੈ, ਸਹੁਰਿਆਂ ਲਈ ਰੈਡੀ ਕਰਕੇ ਭੇਜਦੀ ਹੈ। ਧੀਏ, ਬਗਾਨੇ ਘਰ ਆਏਂ ਕਰੀਦਾ, ਬਗਾਨੇ ਘਰ ਆਏਂ ਧਿਆਨ ਰੱਖੀਦਾ, ਆਏਂ ਰਿਸ਼ਤਿਆਂ ਦਾ ਧਿਆਨ ਰੱਖੀਦਾ। ਚੰਗੀਆਂ ਮਾਵਾਂ ਧੀਆਂ ਨੂੰ ਬਹੁਤ ਕੁਛ ਸਿਖਾਉਂਦੀਆਂ ਨੇ। ਪਰ ਜਿਹੜੀ ਸੱਸ ਹੈ, ਜਾਂ ਸੱਸ ਨੇ ਸਾਨੂੰ ਆਖਰੀ ਸਾਹਾਂ ਤੱਕ ਦੀ ਟ੍ਰੇਨਿੰਗ ਦੇਣੀ ਹੈ।
ਤੁਹਾਡੀ ਪ੍ਰਾਇਮਰੀ ਸਿੱਖਿਆ ਹੈ ਜਿਹੜੀ ਮਤਲਬ ਮਾਂ ਕੋਲ ਹੈ, ਜਿਹੜੀ ਤੁਹਾਡੀ ਜਿਵੇਂ ਆਪਾਂ ਕਹਿੰਦੇ ਵੀ ਆਪਾਂ ਕਾਲਜ ਪਾਤਾ ਬੱਚੇ ਨੂੰ ਜਾਂ ਹਾਇਰ ਸੈਕੰਡਰੀ ਕੋ ਮਤਲਬ ਪਲੱਸ 1 2 ਤੇ ਉੱਪਰ ਚਲੇ ਗਿਆ ਜਦ, ਉਹ ਸਿਸਟਮ ਤੁਹਾਡਾ ਆ ਕੇ ਸਹੁਰੇ ਹੋ ਜਾਂਦਾ ਫਿਰ।
ਠੀਕ ਹੈ। ਹਾਂ ਹਾਂ, ਸਹੁਰੀ ਹੋ ਜਾਂਦਾ ਹੈ।
ਉੱਥੇ ਤੁਸੀਂ ਜਿਹੜੀ ਗਾਹਾਂ ਵਾਲੀ ਵਿੱਦਿਆ ਉਹ ਤਾਂ ਉੱਥੋਂ ਆਪਣੀ ਸੱਸ ਕੋਲੋਂ ਹੀ ਸਿੱਖਣੀ ਹੈ। ਉਹਨੇ ਤੁਹਾਨੂੰ ਪੜ੍ਹਾਉਣਾ ਵੀ ਇਹੋ ਜਿਹੇ ਸਿਸਟਮ 'ਚ ਐਂ ਵਰਤਣਾ, ਲੈਣਾ ਦੇਣਾ ਕਿਵੇਂ ਵਿਚਰਨਾ, ਉਹ ਤੁਹਾਡਾ ਉੱਥੇ ਆ ਕੇ ਨਿਬੜਨਾ ਗਾਹਾਂ। ਪਿਛਲੀ ਸਿੱਖਿਆ ਤਾਂ ਤੁਹਾਡੀ ਮਾਂ ਵਾਲੀ ਜਿਹੜੀ ਦਿੱਤੀ ਹੋਈ ਉਹ ਤਾਂ ਤੁਹਾਡੀ ਉੱਥੇ ਆ ਕੇ ਨਿਬੜ ਗਈ, ਉੱਥੋਂ ਨਵੀਂ ਸਟਾਰਟ ਹੋਣੀ ਹੈ ਗਾਹਾਂ ਦੂਏ ਘਰ ਦੀ।
ਨਵੀਂ ਸਟਾਰਟ ਹੋਣੀ। ਮੈਂ ਤੁਹਾਨੂੰ ਦੱਸਦੀ ਹਾਂ ਵੀ ਜ਼ਿੰਦਗੀ ਉਹ ਇੱਕ ਧੀ ਭੈਣ ਦੀ ਜ਼ਿੰਦਗੀ ਸਹੁਰੇ ਘਰ ਆ ਕੇ ਸ਼ੁਰੂ ਹੁੰਦੀ ਆ।
ਹਾਂ ਹਾਂ,
ਅਸਲ ਜ਼ਿੰਦਗੀ ਜਿਹੜੀ ਸਾਡੀ ਮਾਂ ਦੇ ਘਰ ਜ਼ਿੰਦਗੀ ਹੁੰਦੀ ਆ, ਉਹ ਮੌਜਾਂ ਵਾਲੀ, ਲੁੱਡੀਆਂ ਵਾਲੀ, ਕੁਛ ਕਰੋ ਕੰਮ ਨਾ ਕਰੋ, ਸਾਨੂੰ ਕਿਸੇ ਨੇ ਕੁਛ ਨਹੀਂ ਕਹਿਣਾ ਹੈਗਾ, ਕਿਉਂਕਿ ਉੱਥੇ ਸਾਡੀ ਮਾਂ ਹੁੰਦੀ ਹੈ। ਉਹ ਅਸੀਂ ਸਹੁਰੇ ਘਰ ਆ ਗਈਆਂ, ਫਿਰ ਉੱਥੇ ਸਾਨੂੰ ਛੋਟੀਆਂ ਛੋਟੀਆਂ ਗੱਲਾਂ ਦਾ ਵੀ ਧਿਆਨ ਰੱਖਣਾ ਪੈਂਦਾ। ਸਾਨੂੰ ਆਪਣੇ ਆਪ ਤੋਂ ਵੱਧ ਆਲੇ ਦੁਆਲੇ ਦਾ ਧਿਆਨ ਰੱਖਣਾ ਪੈਂਦਾ। ਮੈਨੂੰ ਉਹ ਨਾ ਐਂ ਕਹਿ ਦੇਵੇ, ਮੈਨੂੰ ਉਹ ਨਾ ਐਂ ਕਹਿ ਦੇਵੇ, ਮੈਂ ਉਹ ਰਿਸ਼ਤੇ ਪ੍ਰਤੀ ਨਾ ਘੱਟ ਰਹਿ ਜਾਂ, ਮੈਂ ਉਹ ਰਿਸ਼ਤੇ ਪ੍ਰਤੀ ਨਾ ਘੱਟ ਰਹਿ ਜਾਂ। ਸਾਨੂੰ ਬਹੁਤ ਗੱਲਾਂ ਦਾ ਧਿਆਨ ਰੱਖਣਾ ਪੈਂਦਾ, ਕਿਉਂਕਿ ਸੱਸ ਵੀ ਘਰ 'ਚ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਹੈ, ਬਹੁਤ ਜ਼ਿਆਦਾ ਜ਼ਰੂਰੀ ਹੈ। ਜਿੰਨੀ ਇੱਕ ਧੀ ਭੈਣ, ਸੂਝਵਾਨ ਧੀ ਭੈਣ ਸੱਸ ਦੇ ਸਿਰ 'ਤੇ ਮੌਜਾਂ ਕਰ ਸਕਦੀ ਹੈ ਨਾ, ਨਹੀਂ ਕਿਸੇ ਦੇ ਸਿਰ 'ਤੇ ਮੌਜਾਂ ਕਰ ਸਕਦੀ। ਕਈ ਗੱਲਾਂ ਨੇ, ਚਲੋ ਵਿੱਚ ਵਿੱਚ ਫਿਰ ਕਮੈਂਟ ਵੀ ਆ ਜਾਂਦੇ ਆ, ਭੈਣੇ ਮੇਰੀ ਸੱਸ ਤਾਂ ਇਹੀ ਜਿਹੀ ਹੈ, ਮੇਰੀ ਸੱਸ ਤਾਂ ਇਹੀ ਜਿਹੀ ਹੈ। ਮੈਂ ਮੰਨਦੀ ਹਾਂ,
ਬਾਹਲੀਆਂ ਸੱਸਾਂ ਵੀ ਇਹੋ ਜਿਹੀਆਂ, ਬਾਹਲੀਆਂ ਗਾਹਾਂ ਨੂੰਹਾਂ ਵੀ ਸਿਰੇ ਹੁੰਦੀਆਂ ਨੇ, ਇਹ ਵੀ ਗੱਲਬਾਤ ਹੈ ਨਾਲ।
ਹਾਂ, ਕੁਛ ਪਰਸੈਂਟ ਸੱਸਾਂ ਵੀ ਮਾੜੇ ਸੁਭਾਅ 'ਚ ਹੁੰਦੀਆਂ ਨੇ, ਇਹੋ ਜਿਹੀ ਗੱਲ ਨਹੀਂ, ਆਪਾਂ ਇਹ ਗੱਲ ਨੂੰ ਇਗਨੋਰ ਨਹੀਂ ਕਰ ਸਕਦੇ ਹੈਗੇ, ਕਿਉਂਕਿ ਬਹੁਤ ਸੱਸਾਂ ਦਾ ਵੀ ਦੇਖਿਆ ਵੀ ਸਾਰੀ ਉਮਰ ਨਾ ਉਹ ਆਪ ਦੀ ਸੱਸ ਕੋਲ ਸਿੱਧਰੀਆਂ ਹੁੰਦੀਆਂ ਨੇ, ਨਾ ਉਹ ਆਪਣੀ ਨੂੰਹ ਕੋਲ ਸਿੱਧਰੀਆਂ ਹੁੰਦੀਆਂ ਨੇ। ਉਹਨਾਂ ਨੂੰ ਪਹਿਲਾਂ ਆਪਣੀ ਸੱਸ ਮਾੜੀ ਲੱਗੀ ਜਾਂਦੀ ਹੈ, ਫਿਰ ਉਹਨਾਂ ਨੂੰ ਨੂੰਹ ਆ ਜਾਂਦੀ ਹੈ, ਉਹ ਮਾੜੀ ਲੱਗੀ ਜਾਂਦੀ ਹੈ। ਉਹ ਕਹਿੰਦੀਆਂ ਨੇ ਬਸ ਅਸੀਂ ਉਹ ਚੰਗੀਆਂ। ਦੇਖੋ ਸਾਨੂੰ
ਜਿੰਨੀ ਦੁਨੀਆ ਦੀ ਅਕਲ ਆ ਸਾਨੂੰ ਇਹ ਆ, ਬਾਕੀ ਇਹ ਤਾਂ ਮਹਾਮੂਰਖ ਕਰਦੇ ਆ।
ਹਾਂਜੀ ਹਾਂਜੀ, ਸਾਨੂੰ ਸਮੇਂ ਨਾਲ ਬਦਲਣਾ ਪੈਂਦਾ ਹੈ।
ਹਾਂ,
ਹੁਣ ਮੈਂ ਘਰ 'ਚ ਇਕੱਲੀ ਹਾਂ, 4 ਸਾਲ ਨੂੰ ਮੇਰੇ ਨੂੰਹ ਆ ਜਾਣੀ ਹੈ। ਹੁਣ ਜਿਹੜਾ ਮੇਰਾ ਇਕੱਲਾਪਣ ਹੈ, ਇਹ ਮੇਰਾ ਆਪਣੇ ਆਪ ਦਾ ਹੈ। ਮੈਂ ਕੁਛ ਕਰਾਂ ਨਾ ਕਰਾਂ, ਕਿਵੇਂ ਰਹਿਣਾ ਘਰ 'ਚ, ਮੈਨੂੰ ਕਿਸੇ ਨੇ ਟੋਕਣਾ ਰੋਕਣਾ ਨਹੀਂ। ਪਰ ਜਦੋਂ ਮੇਰੀ ਨੂੰਹ ਆ ਗਈ, ਉੱਥੇ ਮੈਨੂੰ ਬਹੁਤ ਹੀ ਹੋਰ ਜ਼ਿਆਦਾ ਬਦਲ ਕੇ ਰਹਿਣਾ ਪੈਣਾ।
ਹੂੰ
ਮੈਨੂੰ ਉਹ ਕਹਿੰਦੇ ਹੁੰਦੇ ਨੇ ਨਾ ਕਈ ਵਾਰ, ਸਾਡੇ ਆਪਣੇ ਬੱਚਿਆਂ ਦਾ ਸੁਭਾਅ ਹੁੰਦਾ ਹੈ, ਸਾਨੂੰ ਕਈ ਵਾਰ ਬੱਚਿਆਂ ਵਾਂਗੂ ਵੀ ਜੀਣਾ ਪੈ ਜਾਂਦਾ ਹੈ। ਉਹਦਾ ਸੁਭਾਅ ਹੁਣ ਮੈਂ ਹੱਸਣੇ ਖੇਡਣੇ ਵਾਲਾ ਸੁਭਾਅ ਹੈ ਮੇਰਾ, ਟਿੱਚਰ ਮਖੌਲਾਂ ਵਾਲਾ ਸੁਭਾਅ ਹੈ ਮੇਰਾ। ਮੈਂ ਬੜਾ ਜਦ ਕਿਸੇ ਨਾਲ ਖੁੱਲ੍ਹ ਕੇ ਹੱਸਦੀ ਹਾਂ, ਖੇਡਦੀ ਹਾਂ, ਮੇਰਾ ਜਾਣੀ ਬਹੁਤ ਮੇਰਾ ਖੁੱਲ੍ਹਾ ਜਿਹਾ ਸੁਭਾਅ ਹੈ।
ਐਡਜਸਟ ਕਰਨਾ ਪੈਂਦਾ ਬੰਦੇ ਨੂੰ।
ਐਡਜਸਟਮੈਂਟ ਕਰਨੀ ਪੈਂਦੀ ਹੈ।
ਹਾਂ, ਐਡਜਸਟ ਕਰਨਾ ਪੈਂਦਾ।
ਠੀਕ ਹੈ। ਆਪਾਂ ਜਾਣੀ ਮੇਰੇ ਕਹਿਣ ਦਾ ਤਾਂ ਇੱਕੋ ਹੀ ਮਤਲਬ ਹੈ, ਮੈਂ ਬਾਹਰਲੀ ਦੁਨੀਆ ਦੀ ਗੱਲ ਤਾਂ ਕਰਦੀ ਓ ਨਹੀਂ ਹੁੰਦੀ। ਬਾਕੀ ਮੈਂ ਮੇਲ ਜੋਲ ਕਰਕੇ ਰਹਿਣ ਦੀਆਂ ਗੱਲਾਂ ਮੈਂ ਹਮੇਸ਼ਾ ਪਰਿਵਾਰ ਦੀਆਂ ਹੀ ਕਰਦੀ ਹੁੰਦੀ ਹਾਂ।
ਆਪਸੀ ਪਰਿਵਾਰਾਂ ਦੇ ਭਾਈਚਾਰਕ ਸਾਂਝ ਦੀਆਂ ਗੱਲਾਂ ਕਰਦੇ ਹਾਂ ਜੋ ਵੀ ਆਪਾਂ ਕਰਦੇ ਹਾਂ।
ਭਾਈਚਾਰਕ ਸਾਂਝ, ਆਪਣੇ ਘਰ 'ਚ, ਪਰਿਵਾਰ 'ਚ, ਸੱਸ ਨਾਲ, ਦਰਾਣੇ ਜਠਾਣੇ ਨਾਲ ਤੁਸੀਂ ਰਲ ਕੇ ਰਿਹਾ ਕਰੋ। ਜਦੋਂ ਅਸੀਂ ਮਨ 'ਚ ਆਪਣੇ ਖਾਰ ਪੈਦਾ ਕਰ ਲੈਂਦੇ ਹਾਂ ਨਾ ਕਿਸੇ ਦਰਾਣੇ ਜਠਾਣੇ ਪ੍ਰਤੀ ਜਾਂ ਕਿਸੇ ਨਣਦਾਂ ਪ੍ਰਤੀ ਜਾਂ ਸੱਸ ਪ੍ਰਤੀ, ਫਿਰ ਉਹ ਖਾਰ ਵੱਧਦੀ ਓ ਚਲੇ ਜਾਂਦੀ ਹੈ, ਕਿਉਂਕਿ ਅਸੀਂ ਉਸ ਨਿਗਾਹ ਨਾਲ ਹੀ ਦੇਖਦੇ ਹਾਂ। ਫਿਰ ਰਿਕੁਐਸਟ ਕਰਦੀ ਹਾਂ ਹੱਥ ਜੋੜ ਕੇ ਵੀ ਅੱਜ ਦੇ ਸਮੇਂ 'ਚ ਇਤਫਾਕ ਹੈ ਜਿਹੜੇ ਘਰਾਂ 'ਚ ਬਹੁਤ ਘੱਟ ਗਏ। ਤੁਸੀਂ ਅੱਜ ਦੀਆਂ ਪੜ੍ਹੀਆਂ ਲਿਖੀਆਂ ਸੂਝਵਾਨ ਕੁੜੀਆਂ, ਅਸੀਂ ਤਾਂ ਫੇਰ ਘੱਟ ਪੜ੍ਹੇ ਲਿਖੇ ਹਾਂ। ਤੁਸੀਂ ਅੱਜ ਦੀਆਂ ਪੜ੍ਹੀਆਂ ਲਿਖੀਆਂ ਕੁੜੀਆਂ, ਤੁਹਾਡੀ ਪੜ੍ਹਾਈ ਦਿਖੇ। ਤੁਹਾਡੀ ਪੜ੍ਹਾਈ ਕਿੱਥੋਂ ਦਿਖਣੀ ਹੈ? ਤੁਸੀਂ ਆਪਣੇ ਬਜ਼ੁਰਗਾਂ ਦਾ ਸਤਿਕਾਰ ਕਿਵੇਂ ਕਰਦੀਆਂ, ਤੁਸੀਂ ਆਲੇ ਦੁਆਲੇ ਵਾਲੇ ਰਿਸ਼ਤਿਆਂ ਦਾ ਕਿਵੇਂ ਸਤਿਕਾਰ ਕਰਦੀਆਂ, ਤੁਹਾਡੀ ਪੜ੍ਹਾਈ ਉੱਥੇ ਦਿਖਣੀ ਹੈ। ਤੁਸੀਂ ਆਪਣੇ ਜੀਵਨ ਸਾਥੀ ਨਾਲ ਕਿਵੇਂ ਰਹਿੰਦੀਆਂ, ਉਹਨੂੰ ਕਿਵੇਂ ਸਹੀ ਰਾਹ ਦਿਖਾਉਂਦੀਆਂ, ਤੁਹਾਡੀ ਪੜ੍ਹਾਈ ਉੱਥੇ ਦਿਖਣੀ ਹੈ। ਮੋਢੇ ਨਾਲ ਮੋਢਾ ਜੋੜ ਕੇ ਉਹਦੇ ਨਾਲ ਖੜ੍ਹਦੀਆਂ, ਤੁਹਾਡੀ ਪੜ੍ਹਾਈ ਉੱਥੇ ਦਿਖਣੀ ਹੈ। ਠੀਕ ਹੈ। ਤੁਸੀਂ ਆਪਣੇ ਬੱਚਿਆਂ ਨੂੰ ਕਿੱਦਾਂ ਦੀ ਪਰਵਰਿਸ਼ ਦਿੰਦੀਆਂ, ਤੁਹਾਡੀ ਪੜ੍ਹਾਈ ਉੱਥੇ ਦਿਖਣੀ ਹੈ। ਜੇ ਫਿਰ ਤੁਸੀਂ ਪੜ੍ਹੇ ਹੋਏ ਆ ਚਾਰ ਚਾਰ ਅੱਖਰ, ਤੁਸੀਂ ਸੱਸ ਨੂੰ ਕਹਿੰਦੀਆਂ ਪਿੱਛੇ ਹਟ, ਮੈਂ ਆ ਗਈ ਹੁਣ ਆਪੇ ਸਾਂਭ ਲੂੰ ਸਾਰਾ ਕੁਛ, ਵਿੱਚੇ ਤੇਰਾ ਮੁੰਡਾ, ਵਿੱਚੇ ਤੇਰਾ ਘਰ, ਫਿਰ ਉਹ ਤੁਹਾਡੀ ਪੜ੍ਹਾਈ ਨਹੀਂ ਹੈਗੀ। ਤੁਸੀਂ ਸਭ ਕੁਛ ਉੱਥੇ ਹੀ ਛੱਡ ਆਈਆਂ, ਕਾਲਜਾਂ 'ਚ ਛੱਡ ਆਈਆਂ, ਫਿਰ ਉੱਥੇ ਕੋਈ ਤੁਹਾਡੇ ਚਾਰ ਅੱਖਰਾਂ ਦਾ ਕੋਈ ਮਤਲਬ ਨਹੀਂ ਹੈਗਾ। ਠੀਕ ਹੈ ਜੀ। ਬਈ ਮੈਂ ਇਹ ਕਹਿੰਦੀ ਹਾਂ ਬਈ ਜਿਹੜਾ ਇਤਫਾਕ ਹੈ ਨਾ ਸਾਡੇ ਘਰ ਦਾ, ਇਹ ਬਹੁਤ ਬੜੀ ਪਾਵਰ ਹੈ। ਸਾਤੋਂ ਦੁਨੀਆ ਵਾਲੇ ਵੀ ਡਰਦੇ ਆ, ਜਿੱਥੇ ਘਰ 'ਚ 10 ਜੀਅ ਆ। ਸਾਡੇ ਆਪਣੇ ਬੱਚੇ ਵੀ ਡਰਦੇ ਰਹਿੰਦੇ ਆ। ਕਿਤੇ ਨਾ ਕਿਤੇ ਸਾਡੇ ਮਨ 'ਚ ਵੀ ਡਰ ਬਹੁਤ ਜ਼ਰੂਰੀ ਹੈ। ਧੀ ਭੈਣ ਦਾ ਦਿਮਾਗ ਵੀ ਇੰਨਾ ਆਜ਼ਾਦ ਨਾ ਹੋਵੇ ਵੀ ਉਹ ਘਰਦਿਆਂ ਦਾ ਹੀ ਸਿਰ ਪਾੜਦੀ ਫਿਰੇ। ਠੀਕ ਹੈ, ਡਰ ਬਹੁਤ ਜ਼ਰੂਰੀ ਹੈ। ਜਵਾਨ ਪੁੱਤ ਦਾ ਡਰ ਬਹੁਤ ਜ਼ਰੂਰੀ ਹੈ, ਸੱਸ ਸਹੁਰੇ ਦਾ ਡਰ ਬਹੁਤ ਜ਼ਰੂਰੀ ਹੈ, ਪਤੀ ਦਾ ਡਰ ਬਹੁਤ ਜ਼ਰੂਰੀ ਹੈ। ਇਹ ਮਨ ਹੈ ਜਿਹੜਾ ਕੁੱਤਾ ਹੈ, ਇਹ ਡਰ ਤੋਂ ਬਿਨਾਂ ਰਹਿੰਦਾ ਨਹੀਂ। ਠੀਕ ਹੈ ਜੀ। ਸੋ ਇਹੀ ਗੱਲਾਂ, ਗੁੱਸਾ ਨਾ ਕਰਿਆ ਕਰੋ ਧੀਆਂ ਭੈਣਾਂ ਆਪਣੀਆਂ ਸੱਸਾਂ ਦੀਆਂ ਮਾੜੀਆਂ ਮਾੜੀਆਂ ਗੱਲਾਂ ਨੂੰ ਦਿਲਾਂ 'ਤੇ ਨਾ ਲਾਇਆ ਕਰੋ, ਇਗਨੋਰ ਕਰਨਾ ਸਿੱਖੋ, ਹੱਸ ਖੇਡ ਕੇ ਉਸ ਗੱਲਾਂ ਨੂੰ ਭੁੱਲਣ ਦੀ ਕੋਸ਼ਿਸ਼ ਰੱਖਿਆ ਕਰੋ।
ਆਖਰ ਨੂੰ ਤੁਹਾਨੂੰ ਇਹੀ ਜ਼ਿੰਮੇਵਾਰੀ ਸਾਂਭਣੀ ਪੈਣੀ ਆ ਅੱਗੇ।
ਠੀਕ ਹੈ ਜੀ। ਇਹ ਜਿਹੜੀ ਜ਼ਿੰਮੇਵਾਰੀ ਹੈ ਸਭ ਤੋਂ ਬੜੀ ਹੈ, ਭਾਵੇਂ ਕੋਈ ਧੀ ਭੈਣ ਡੀਸੀ ਲੱਗੀ ਹੋਈ ਹੈ, ਇਹ ਜ਼ਿੰਮੇਵਾਰੀ ਬਹੁਤ ਜ਼ਰੂਰੀ ਹੈ।
ਉਹਨੂੰ ਵੀ ਕਰਨੀ ਪੈਣੀ।
ਇਹ ਚੀਜ਼ ਵੀ ਮੈਂ ਮਾਵਾਂ ਨੂੰ ਵੀ ਰਿਕੁਐਸਟ ਕਰਦੀ ਹਾਂ, ਆਪਣੀਆਂ ਧੀਆਂ ਨੂੰ ਚੁੱਲ੍ਹੇ ਦਾ ਕੰਮ ਜ਼ਰੂਰ ਸਿਖਾਇਆ ਕਰੋ। ਬਾਕੀ ਹੁਣ ਕਢਾਈ ਬੁਣਾਈ ਦਾ ਤਾਂ ਹੁਣ ਟਾਈਮ ਰਿਹਾ ਨਹੀਂ, ਕੋਈ ਨਹੀਂ ਕਢਾਈ ਬੁਣਾਈ ਅੱਜ ਕੱਲ੍ਹ ਕਰਦਾ, ਅਗਲਾ ਸੰਝ ਨੂੰ ਜਾ ਕੇ ਗੱਡੀ ਭਰ ਲਿਆਉਂਦਾ ਚੀਜ਼ਾਂ ਦੀ। ਬਈ ਚੁੱਲ੍ਹੇ ਦਾ ਕੰਮ ਜ਼ਰੂਰੀ ਹੈ, ਉੱਥੋਂ ਧੀ ਭੈਣ ਗੱਲ ਗੱਲ ਤੇ ਤੋਏ ਫਿੱਟ ਨਾ ਕਰਾਵੇ ਸਹੁਰੇ ਘਰ ਜਾ ਕੇ।
ਇਹ ਚੌਂਕੇ ਤੇ ਚਾੜ੍ਹ ਕੇ ਤੁਹਾਨੂੰ ਫਿਰ ਐਂਡ ਆਫ ਉਤਰਨਾ ਪੈਣਾ।
ਠੀਕ ਹੈ ਜੀ।
ਕੋਈ ਝੂਠ ਨਹੀਂ ਹੈਗਾ ਇਹ। ਇਹ ਚੌਂਕਾ ਜਿਹੜਾ ਤੁਹਾਨੂੰ ਜਿੱਥੇ ਜਿਹੜੀ ਲੰਬੜਦਾਰੀ ਦੇਤੀ ਆਉਂਦੀ ਸਾਰ ਬਣਾ ਕੇ ਥੋਤੋਂ ਕੇਰਾਂ ਮਿੱਠੇ ਪ੍ਰਸ਼ਾਦੇ ਜਾਂ ਫਿਰ ਮਿੱਠਾ ਬਣਾ ਕੇ ਤੁਹਾਨੂੰ ਇਹਦੇ ਕੇਰਾਂ ਚਾੜਤਾ, ਬਸ ਫਿਰ ਉਹ ਮਿੱਠਾ ਤੁਹਾਡਾ ਸਾਰੀ ਉਮਰ ਨਹੀਂ ਫਿਰ ਪੂਰਾ ਹੁੰਦਾ, ਉਹ ਚੱਲੀ ਜਾਂਦਾ।
ਚੌਂਕੇ ਤੇ
ਚਲੋ ਠੀਕ ਹੈ ਜੀ।
ਚਲੋ ਠੀਕ ਹੈ ਜੀ, ਆਪਣੀਆਂ ਗੱਲਾਂ ਹੋ ਗਈਆਂ ਹਾਸੇ ਠੱਠਿਆਂ ਦੀਆਂ। ਮੇਰੇ ਕੋਲ ਤਾਂ ਇਦਾਂ ਦੀਆਂ ਹੀ ਗੱਲਾਂ ਹੁੰਦੀਆਂ, ਮੈਂ ਤਾਂ ਬਸ ਰੂਹ ਖੁਸ਼ ਹੋ ਜਾਂਦੀ ਹੈ ਜੀ ਜਿਨ੍ਹਾਂ ਘਰਾਂ 'ਚ ਬੱਚੇ ਸੂਝਵਾਨ ਹੁੰਦੇ ਨੇ। ਰਲ ਮਿਲ ਕੇ ਰਿਹਾ ਕਰੋ, ਕਿਉਂਕਿ ਫਿਰ ਜਦੋਂ ਨਾ ਘਰ 'ਚ ਧੀਆਂ ਭੈਣਾਂ ਹੋਰੇ ਤੱਕਦੀਆਂ ਹੋਣ, ਉੱਥੇ ਫਿਰ ਮੁੰਡਿਆਂ ਦਾ ਵੀ ਸੁਭਾਅ ਕੌੜ ਹੋ ਜਾਂਦੇ ਆ, ਫਿਰ ਲੜਾਈਆਂ ਸ਼ੁਰੂ ਹੋ ਜਾਂਦੀਆਂ ਨੇ ਘਰਾਂ 'ਚ। ਰਲ ਮਿਲ ਕੇ ਰਿਹਾ ਕਰੋ, ਪਰਿਵਾਰ ਨੂੰ ਇੱਕ ਰੱਖਿਆ ਕਰੋ। ਠੀਕ ਹੈ ਜੀ। ਚਲੋ ਠੀਕ ਹੈ ਜੀ, ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ।
ਤੇ ਲਾਈਕ ਜ਼ਰੂਰ ਕਰ ਦਿਓ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।